ਪਲਗੀ ਤਰਪਾਤਸ਼ਾ ਦੀ ਤਾਕਤ ਕੀ ਹੈ ਢਾਈ ਕੋਤੇ ਕਿਲਾ ਹੈ ਗੁਰੂ ਗੋਬਿੰਦ ਸਿੰਘ ਦਾ ਢਾਈ ਕਿਲੋਮੀਟਰ ਢਾਈ ਤਨ ਮੀਲ ਤੀਰ ਮਾਰਨਾ ਨਾ ਮੁਮਕਿਨ ਹੈ ਇੰਪੋਸੀਬਲ ਇਸ ਰੂਹੇ ਜ਼ਮੀਨ ਤੇ ਅਰਜਨ ਵੀ ਨਹੀਂ ਮਾਰ ਸਕਿਆ ਇਤੋਂ ਢਾਈ ਦੀ ਸੂਰਮਾ ਹੋਇਆ ਨਾ ਅਰਜਨ ਖੁਦ ਖੁਦਾ ਨਹੀਂ ਨਾ ਹੋਇਆ ਉਹ ਗੁਰੂ ਗੋਬਿੰਦ ਸਿੰਘ ਹੀ ਹੋਇਆ ਹੈ ਕਹਿੰਦਾ ਆਪੀ ਮੁਖੀ ਜਿੱਡਾ ਤੀਰ ਇੰਨੀ ਦੂਰੀ ਤੇ ਮਾਰ ਦੇਣਾ ਇਹ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਦੀ ਇਹ ਬਾਵਾ ਦਾ ਬਲ ਨਹੀਂ ਹੋ ਸਕਦਾ ਦੁਨੀਆ ਦਾ ਸਭ ਤੋਂ ਭਾਰੀ ਕਮਾਨ ਨੌ ਟੰਕੀ ਗੁਰੂ ਗੋਬਿੰਦ ਸਿੰਘ ਦਾ ਹੋਇਆ ਹੈ ਉਹਨਾਂ ਤੋਂ ਭਾਰੀ ਕਮਾਨ ਦੁਨੀਆ ਦਾ ਕੋਈ ਸੂਰਮਾ ਚਲਾ ਨਹੀਂ ਸਕਿਆ ਪੱਥੇ ਚੋਂ ਤੀਰ ਕੱਢ ਕੇ ਤੰਦ ਤੇ ਚਾੜ ਕੇ ਤੇ ਕੰਨ ਤੱਕ ਖਿੱਚਣ ਦੇ ਲਈ ਇੰਨੀ ਜਾਨ ਲੱਗਦੀ ਹੈ ਜਿੰਨੀ 225 ਕਿਲੋ weight ਚੁੱਕਣ ਲਈ ਲੱਗਦੀ ਹੈ ਤੇ 225 ਕਿਲੋ ਭਾਰ ਜਿੰਨੀ ਅਸਮਤ ਜਦੋਂ ਖਿੱਚ ਕੇ ਬਾਬੂ ਤੀਰ ਛੱਡਦਾ ਸੀ ਢਾਈ ਕੋ ਤੇ ਛੱਡੋ ਭਾਵੇਂ ਅੰਦਰ ਦੇਵ ਦੀ ਧੁੰਨੀ 'ਚ ਤੀਰ ਮਾਰ ਦਵੇ ਉਹਦੀ ਕਰਾਮਾਤ ਹੈ ਉਹਦੀ ਅਸਮਤ ਹੈ ਥਰੂ ਇਸ ਆਮਨੀ ਇੰਪੋਰਟੈਂਟ ਪੋਸੈਸਿੰਗ ਆਲ ਦਾ ਪਾਵਰਸ ਹੀ ਇਸ ਓਵਰਫਲੋਇੰਗ ਵਿਦ ਦਾ ਮੈਰਾਕਿਊਲਸ ਪਾਵਰਸ ਇਦਾਂ ਦਾ ਭਾਂਡਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚੋਕਰਾਂ ਮਾਤ ਡੁੱਲ ਡੁੱਲ ਪਈ ਹੈ